ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਬਹੁਤ ਪਿਆਰ ਸਹਿਯੋਗ ਦਿੰਦੇ ਜੇ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜਾਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਠੀਕ ਹੈ ਜੀ, ਐਂਡ ਤੱਕ ਬਣੇ ਰਹੋ ਤੇ ਸਾਰੀ ਜਾਣਕਾਰੀ ਵਧੇਰੇ ਲੈ ਕੇ ਦਵਾਂਗੇ। ਡੱਬਵਾਲੀ ਮੰਡੀ ਜਿਹੜੀ ਆ ਹਰਿਆਣੇ ਦੇ ਨਜ਼ਦੀਕ ਪੈਂਦੀ ਆ ਬਿਲਕੁਲ। ਕਰਦੇ ਆ ਗੱਲਬਾਤ ਬਾਈ ਹੋਣਾਂ ਨਾਲ, ਪੁੱਛਦੇ ਆ ਅੱਜ ਦੇ ਭਾਅ ਭੱਤੇ ਇੱਥੋਂ ਦੇ ਕਿੱਦਾਂ ਰਹਿਣਗੇ, ਕੀ ਗੱਲਬਾਤ ਆ ਸਾਰੀ ਕਰਦੇ ਆ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ, ਠੀਕ ਜੇ?
ਠੀਕ ਠਾਕ ਜੀ, ਤੁਸੀਂ ਦੱਸੋ?
ਕਿਹੜੇ ਪਿੰਡ ਤੋਂ ਆਏ ਜੇ?
ਅਸੀਂ ਤਲਵੰਡੀ ਸਾਬੋ ਤੋਂ ਜੀ।
ਵਪਾਰ ਦਾ ਕਾਰੋਬਾਰ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਘਰੇ ਆਉਂਦੇ ਰਹਿੰਦੇ ਪਸ਼ੂ?
ਹਾਂਜੀ, ਆਉਂਦੇ ਰਹੇ।
ਨਾਮ ਕੀ ਆ ਜੀ?
ਬਲਵੀਰ ਸਿੰਘ ਜੀ।
ਤੇ ਕਨੈਕਟ ਫੋਨ ਨੰਬਰ ਕੀ ਆਪ ਜੀ ਦਾ?
94640 74043।
ਹਾਂ, ਜਦੋਂ ਮਰਜ਼ੀ ਕੋਈ ਆਵੇ ਗਾਹਕ ਤੇ ਘਰੇ ਦੋ ਚਾਰ ਪਸ਼ੂ ਖੜੇ ਰਹਿੰਦੇ ਆ।
ਕਦੋਂ ਆਵੇ ਜੀ? ਹਾਂ, ਵਧੀਆ ਬੜਾ। ਹਾਂਜੀ,
ਗਾਵਾਂ ਜ਼ਿਆਦਾਤਰ ਤੇ ਜਾਂ ਮੱਝਾਂ?
ਨਾ ਗਾਵਾਂ।
ਗਾਵਾਂ।
ਹਾਂਜੀ,
ਕਿੰਨੇ ਦੁੱਧ ਤੋਂ ਕਿੰਨੇ ਦੁੱਧ ਤੱਕ?
35-36 ਕਿਲੋ ਤੋਂ ਲੈ ਕੇ 20-22 ਕਿਲੋ ਬਸ ਇੱਥੇ 24-25 ਇੱਥੇ ਚੰਗੀਆਂ ਵਹਿੜਾਂ ਲੈਂਦੇ ਹਾਂ।
ਹਾਂ ਠੀਕ ਹੈ ਜੀ, ਚੱਲਦੇ। ਤੇ ਅੱਜ ਹੀ ਸੂਈ ਹਨਾ ਲੱਗਦੀ, 2 ਘੰਟਾ 2 ਘੰਟੇ ਹੋਏ, ਜੇਰ ਪੈ ਕੇ ਓਕੇ ਹੋ ਗਈ।
ਹਾਂਜੀ ਹਾਂਜੀ, ਸਹੀ ਜੇਰ ਪੈ ਗਈ। ਹਾਂ ਹਾਂਜੀ ਹਾਂ,
ਕਿੰਨਾ ਕੁ ਦੁੱਧ ਭਰੂਗੀ?
ਇਹ ਦੇ ਦੂ 35-36 ਕਿਲੋ ਕਰਾ ਦੇ ਜੀ।
ਤੋਰਾ ਕਰਾ ਦਈਏ ਚੈੱਕ? ਲਓ ਕਰਾਇਓ ਜੀ।
ਮਗਰ ਵੀ ਵੱਛੀ ਹੈਗੀ।
ਠੀਕ ਆ। ਲਓ ਸੱਜਣੋ, ਮਗਰ ਵੀ ਵੱਛੀ ਆ, ਡਬਲ ਫਾਇਦਾ। ਵੱਛੀ ਬੜੀ ਪਿਆਰੀ ਦਿੱਤੀ ਆ, ਥਣ ਦੀ ਅਡਰ ਕੁਆਲਿਟੀ ਬੜੀ ਸਾਫ ਸੁਥਰੀ ਆ, ਅੱਜ ਹੀ ਸੂਈ ਹੋਈ ਆ। ਇਹਨੂੰ ਕਰ ਦੇ ਇੱਧਰ ਤੋਂ ਤੇ ਵੱਡੇ ਢਾਂਚੇ ਦੀ ਆ ਸੱਜਣੋ, ਡੱਬਵਾਲੀ ਮੰਡੀ ਦੀ ਆ ਵੀਡੀਓ।
ਇੱਧਰ ਤੋਰ ਦਿੰਦੇ ਆ।
ਠੀਕ ਆ ਜੀ, ਅੱਜ ਨਜ਼ਾਰਾ ਤੁਹਾਨੂੰ ਵੱਖਰਾ ਵਿਖਾਉਣੇ ਇੱਧਰ ਦਾ, ਭਾਅ ਭੱਤੇ ਲੈ ਕੇ ਦਿੰਨੇ ਆ। ਲਓ ਜੀ, ਆਹ ਬੱਚੀ ਦਿੱਤੀ ਬੜੀ ਪਿਆਰੀ ਆ। ਬਾਈ ਜੀ, ਇਹਦੀ ਡਿਮਾਂਡ ਕੀ ਕਰਦੇ ਹੁਣ ਆਪਾਂ?
ਇਹਦਾ 1.90 ਹੈ ਜੀ,
ਫਿਕਸ ਕਿੰਨੇ ਦੀ ਦੇਣਗੇ ਮਾਨਤਾਨ ਕਰਕੇ?
1.70 ਦੀ ਦੇਵਾਂਗੇ ਜੀ।
1.70 ਦੀ।
ਹਾਂਜੀ ਹਾਂਜੀ,
ਦੂਜੀ ਵੈੜ ਵੀ ਆਪਣੀ ਆ, ਇਹ ਵੀ ਵਿਖਾ ਦਈਏ। ਇਹ ਵੀ ਸੂਈ ਹੋਈ ਆ ਨਾ, ਪਲੂਣ ਆ, ਦੋ ਦੰਦ ਦੁੱਗੀ ਹੋ ਗਈ ਨਾ।
ਸੂਈ ਹੈ ਜੀ। ਇਹ ਦੋ ਦੰਦ ਵੱਛੀ ਆ। ਹਾਂਜੀ ਹਾਂਜੀ,
ਤੇ ਕਿੰਨਾ ਬੌਲਾ ਕੋਲੇ?
ਇਹ ਹੁਣ 17-18 ਕਿਲੋ ਕੱਢਦੀ ਹੈ ਜੀ।
ਠੀਕ ਆ।
ਹਾਂਜੀ, ਇਹਨੂੰ 5-6 ਦਿਨ ਹੋ ਗਏ।
ਕਿੰਨੇ ਦਿਨਾਂ ਦੀ ਸੂਈ ਹੋ ਗਈ? ਖੁੱਲ ਕੇ ਤੋਰਾ ਕਰਾ ਦੇ ਚੈੱਕ। ਸੱਜਣੋ ਦੁੱਧ ਬਣ ਗਿਆ ਜੇ 17 18 ਪਲੱਸ ਜਿਹੜਾ ਹਾਜ਼ਰ ਹੈ ਮੌਕੇ ਦਾ। ਠੀਕ ਆ, ਦੋ ਦੰਦ ਦੇ ਮੂੰਹ ਤੋਂ।
ਦੋ ਦੰਦ ਹੈ ਜੀ, ਇੱਕ ਐ ਨਹੀਂ ਵੀ ਊਂ ਕਹਿਤਾ ਉਹੀ ਹੋਊ।
ਹਾਂ ਲਓ ਜੀ, ਹਾਂ ਦੁੱਗੀ ਹੋ ਗਈ ਆ ਜੀ। ਕਨੈਕਟ ਨੰਬਰ ਬਾਈ ਦਾ ਚੱਲੂਗਾ, ਆਪਣੀ ਖਰੀਦਦਾਰੀ ਕਰਿਓ। ਹਾਂ ਜੀ, ਲੈ ਮੋੜ ਲਿਓ। ਲਓ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਕਰਮਾਂ ਵਾਲੀ ਦੀ। ਤੇ ਬਾਈ ਜੀ ਦੀ ਕੀਮਤ ਕਿੰਨੀ ਆ?
ਇਹਦਾ ਇੱਕ ਪੰਜ ਹੈ ਜੀ।
ਤੇ ਲੈਸ ਕਿੰਨੇ ਦੀ ਦੇ ਦਈਏ ਕਰਕੇ?
95,000 ਦੀ, ਜੈਸ ਨੋ ਹੋ ਗਈ।
ਓਕੇ ਜੀ। ਬਾਈ ਜੀ, ਕੀ ਹਾਲ ਹੈ?
ਵਧੀਆ ਬਾਈ ਜੀ।
ਕੀ ਨਾਮ ਹੈ?
ਨਾਮ ਸੰਦੀਪ ਹੈ ਬਾਈ ਜੀ।
ਤੇ ਪਿੰਡ?
ਪਿੰਡ ਚੰਦੜ ਖੁਰਦ।
ਠੀਕ ਹੈ, ਮੋਬਾਈਲ ਨੰਬਰ?
99966 98460।
ਠੀਕ ਹੈ, ਵਪਾਰ ਦਾ ਕਾਰੋਬਾਰ?
ਹਾਂ ਬਾਈ ਜੀ।
ਗਾਈਆਂ ਦਾ ਜ਼ਿਆਦਾ ਕਰਦੇ ਜੀ?
ਗਾय ਗਾय ਗਾय।
ਠੀਕ, ਇਹ ਕਿੰਨਵਾਂ ਸੂਆ ਆ ਗਈ ਵੈੜ?
ये दूसरे ब्यात है भाई।
ਪਲੂਣ ਆ ਨਾ?
नहीं, दूसरे ब्यात।
ਦੂਸਰਾ ਸੂਆ ਆ ਗਈ।
हाँ जी।
ਕਿੰਨਾ ਸਮਾਂ ਰਹਿ ਗਿਆ?
इसके 10 दिन बाकी है अभी भाई।
10 ਦਿਨ। ਖੋਲ ਕੇ ਤੋਰਾ ਕਰਾ ਦਈਏ ਚੈੱਕ ਮਾੜਾ ਜਿਹਾ। ਲਓ ਜੀ, 10 ਦਿਨ ਬਾਕੀ ਰਹਿ ਗਏ। ਅਡਰ ਕੁਆਲਿਟੀ ਚੰਗੀ ਆ, ਬਾੜੀ ਵਾਲਾ ਥਣ ਲੇਵਾ ਸੱਜਣੋ, ਪ੍ਰਿੰਟ ਪ੍ਰੁੰਟ ਬੜਾ ਸੋਹਣਾ ਲੱਗਾ। ਲਓ ਜੀ, ਵੱਛੀ ਨੂੰ ਤੋਰਾ ਚੰਗਾ, ਦੂਸਰਾ ਸੂਆ ਜਿਹੜਾ ਸੂਣ ਜਾ ਰਹੀ ਆ। ਕਿੰਨਾ ਕੁ ਮਿਲਕ ਕਰ ਦੂਗੀ?
ये 25 प्लस देगी भाई जी।
25 ਪਲੱਸ। ਲਓ ਜੀ, 25 ਪਲੱਸ ਜਿਹੜਾ ਦੁੱਧ ਭਰੇਗੀ। ਵਾਹ ਜੀ। ਤੇ ਕਿੰਨੇ ਦੀ ਫਿਕਸ ਦੇ ਦਈਏ?
भाई तो 1.55 कर रहे हैं।
ਹੈਂ?
1.55 कर रहे हैं, 1.35 की दे देंगे।
ਅੱਛਾ, 1.35 ਕੀ। ਤੇ ਸੂਈ ਸਵਾਈ?
ये सुई सुई पैलेट के दो दांत है मुंह से।
ਪਲੂਣ ਆ?
हाँ जी।
ਦੋ ਦੰਦ?
दो दांत।
ਵੱਛੀ ਮਗਰ ਵੱਛਾ?
नहीं, बछड़ी है नीचे।
ਵਛੜੀ। ਤੋਰਾ ਕਰਾ ਦਈਏ ਚੈੱਕ ਇਹਦਾ ਵੀ। ਲਓ ਜੀ, ਪਲੂਣ ਹੈ ਸੱਜਣੋ, ਦੋ ਦੰਦ ਹੈ ਵੱਛੀ।
हाँ, बच्ची बच्ची की मांगने है।
ਲਓ ਜੀ, ਕਰੋ ਥਣ ਲੇਵਾ ਚੈੱਕ। ਵਾਹ ਜੀ ਵਾਹ, ਤੋਰਾ ਵੇਖੋ ਭਲਵਾਨਾਂ ਵਾਲਾ, ਪੂਰੀ ਸਿਰਾ। ਲਓ ਜੀ, ਹੁਣ ਦੁੱਧ ਕਿੰਨਾ ਕੋਲ?
अभी जो 18-19 लीटर खीर तैयार है रेडी।
18-19 ਲੀਟਰ ਤਿਆਰ ਆ ਸੁਣਿਆ ਮਿਲਕ। ਕਿੰਨੇ ਦੀ ਦੇ ਦਈਏ?
भाव तो 1.20 कर रहे हैं।
ਹੈ?
1.20 कर रहे हैं, 1.5 की छोड़ देंगे।
1.5 ਕੀ।
हाँ जी।
ਠੀਕ ਹੈ ਜੀ। ਲਓ ਜੀ, 1.5 ਕੀ ਜਿਹੜੀ ਆ ਮਿਲ ਜੂਗੀ। ਬਾਕੀ ਅੱਗੇ ਕਰਦੇ ਆ ਗੱਲਬਾਤ। ਹੋਰ ਬਾਈ, ਕੀ ਹਾਲ ਹੈ?
ਵਧੀਆ ਬਾਈ।
ਗੱਭਣੀ ਆ ਗਾਈ?
ਗੱਬਣ, ਹਾਂਜੀ ਹਾਂਜੀ ਬਾਈ।
ਕਿੰਨਾ ਟਾਈਮ ਰਹਿ ਗਿਆ?
ਬਾਈ ਇੱਕ ਦੋ ਦਿਨ ਲਓ ਬਾਈ, ਤਿਆਰੀ ਆ।
ਕਿੰਨਾ ਕੁ ਦੁੱਧ ਭਰੂਗੀ?
ਦੁੱਧ ਦੇ 17 ਕਿਲੋ।
17। ਤੋਰਾ ਕਰਾਈਏ ਚੈੱਕ ਖੋਲ ਕੇ। ਲਓ ਜੀ, ਗੱਭਣ ਗਾਈ ਆ ਗਈ ਸੱਜਣੋ। ਵੈੜ ਚੰਗੀ ਆ, ਰੰਗ ਢੰਗ ਦੇਖ ਸਕਦੇ ਜੇ। ਕ੍ਰੋਸ ਆ ਗਈ ਜਰਸੀ ਅੰਗ ਦੇ ਵਿੱਚ ਤੇ ਸਾਹੀਵਾਲ ਦੇ। ਵਾਹ ਜੀ ਵਾਹ, ਫੁਲਕਾਰੀ ਫਕੂਰੀ ਪਾਈ ਬਾਈ ਨੇ, ਓਕੇ ਕੀਤੀ ਸਾਰੀ। ਥਣ ਬੜਾ ਸੋਹਣਾ ਲੱਗਾ, ਮੋਟਾ ਮੋਟਾ।
ਬਾਈ ਜੀ, ਇਹਦੀ ਕੀਮਤ ਕਿੰਨੀ ਆ?
ਮੁੱਲ ਦਾ ਇੱਕ ਪੰਜ ਕਰਦੇ ਆ।
ਹਾਂ, ਫਿਕਸ ਕਿੰਨੇ ਦੀ ਕਰ ਦਈਏ?
95 ਹੀ ਦੇ ਦਾਂਗੇ ਜੀ।
ਹੋਰ ਹੋ ਜੂ?
ਥੋੜਾ ਬਹੁਤਾ ਹੋ ਜੂਗਾ ਜੀ।
ਕਿੰਨਾ ਕੁ ਜੀ?
ਬਸ ਦੇ ਦਾਂਗੇ, 90 ਦੇ ਦਾਂਗੇ।
ਚੱਲ ਦੇ ਦਿਓ। ਲਓ ਜੀ ਸੱਜਣੋ, 90,000 ਦੀ ਦੇ ਦਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ, ਠੀਕ ਜੇ?
ਵਧੀਆ ਜੀ, ਵਧੀਆ।
ਵਪਾਰ ਦਾ ਕਾਰੋਬਾਰ ਆ?
ਹਾਂਜੀ, ਹਾਂਜੀ।
ਠੀਕ ਆ, ਕਿਹੜਾ ਪਿੰਡ ਆ?
ਪਿੰਡ ਬੰਗੀ ਆ ਜੀ।
ਠੀਕ ਆ ਜੀ, ਗਾਵਾਂ ਤੇ ਜਾਂ ਮੱਝਾਂ ਦੋਨੋਂ ਹੀ?
ਗਾਵਾਂ, ਮੱਝਾਂ।
ਠੀਕ, ਮੋਬਾਈਲ ਨੰਬਰ ਕਿੰਨਾ ਜੀ?
94175।
ਹਾਂ।
69574।
ਜਦੋਂ ਮਰਜ਼ੀ ਕੋਈ ਆਵੇ, ਇੱਕ ਦੋ ਪਸ਼ੂ ਖੜੇ ਰਹਿੰਦੇ ਆ।
ਹਾਂਜੀ, ਹਾਂਜੀ, ਵਾਧੂ, ਵਾਧੂ।
ਠੀਕ ਆ, ਤੇ ਸ਼ੁਰੂਆਤ ਕਰੀਏ ਪਲੂਣ ਵੈੜ ਤੇ ਦੂਜੀ ਦੂਜਾ ਖੀਰੀ ਪਲੂਣ ਆ ਗਈ ਹਨਾ?
ਖੀਰੀ, ਖੀਰੀ ਆ ਜੀ ਦੰਦੋਂ। ਹਾਂਜੀ, ਭਲੂਣ ਬੱਚੀ।
ਤੇ ਜਨਮ ਵੱਛੀ ਨੂੰ ਦਿੱਤਾ ਬੱਚੇ ਨੂੰ?
ਬੱਚੀ ਨੂੰ, ਬੱਚੀ ਨੂੰ।
ਵੱਛੀ ਬੜੀ ਪਿਆਰੀ ਹਨਾ, ਥਣ ਬੜਾ ਸੋਹਣਾ। ਤੋਰਾ ਕਰਾਈਏ ਖੋਲ ਕੇ ਚੈੱਕ।
ਤੋਰਨੀ ਆ?
ਹਾਂ, ਤੋਰ ਕੇ ਵਿਖਾ ਦੇ। ਲਓ ਜੀ ਸੱਜਣੋ, ਤੇ ਵੈੜ ਦਾ ਰੰਗ ਢੰਗ ਚੰਗਾ ਜੀ।
ਆਲੇ ਤੋਰੀ ਨਾ
ਆਹ ਖੋਲਿਓ ਵੈੜ ਜੀ।
ਬਤਾਰਾ ਤੋੜੀ ਵਾਲੀ ਓ ਯਾਰ, ਕੀ ਤੋਰਨਾ ਕਾ ਤੋਰ ਦੇ ਮਾੜੀ ਜਿਹੀ।
ਲਓ ਜੀ, ਨਾੜਾਂ ਨੂੜਾਂ ਚੰਗੀਆਂ ਚਮਕਦੀਆਂ, ਦਿਲੋਂ ਸਾਂਭੀ ਕਿਸੇ ਨੇ। ਥਣ ਲੇਵਾ ਬੜਾ ਸੋਹਣਾ, ਅਡਰ ਕੁਆਲਿਟੀ ਕਰਮਾਂ ਵਾਲੀ ਲੱਗੀ ਆ। ਲਓ, ਕਿਆ ਬਾਤਾਂ, ਥਣ ਲੇਵੇ ਵਾਲੀਆਂ। ਬਾਈ ਜੀ, ਇਹ ਕਿੰਨੇ ਦੀ ਦੇ ਦਾਂਗੇ ਆਪਾਂ?
ਇਹਦਾ ਇੱਕ ਤੀਹ ਹੈ ਮੁੱਲ ਜੀ।
ਤੇ ਫਿਕਸ ਕਿੰਨੇ ਦੀ ਦੇ ਦਈਏ?
ਇੱਕ ਦਸ ਦੀ ਦੇ ਦੇਣਗੇ।
ਇੱਕ 10,000 ਦੀ ਦੇ ਦਾਂਗੇ ਜੀ। ਠੀਕ ਹੈ ਜੀ, ਵਾਹ ਜੀ ਵਾਹ, ਸੀਲ ਠੰਡੀ ਆ ਪੂਰੀ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।